ਗੁਰੂ ਸਾਹਿਬ ਚੱਲਦੇ ਚੱਲਦੇ ਤੇ ਫਿਰ ਕਹਿੰਦੇ ਨੇ ਸੁਣਨ ਦੇ ਨਾਲ ਤੁਹਾਡਾ ਇਕੱਲਾ ਕੁਝ ਨਹੀਂ ਬਣਨਾ, ਉਹਨੂੰ ਕਮਾਈ ਕਰਨੀ ਪੈਣੀ ਹੈ। ਸੁਣਿਆ ਸਿੱਧ ਪੀਰ ਸੁਰਨਾਥ। ਇਸੇ ਤਰ੍ਹਾਂ ਮੰਨੈ ਕੀ ਗਤ ਕਹੀ ਨਾ ਜਾਏ, ਇੱਥੇ ਮੰਨਣ ਵਾਲੇ ਬਹੁਤ ਨੇ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਹਿੰਦੇ ਨੇ, ਪਰ ਆਪਣਾ ਕੰਮ, ਆਪਣੀ ਜ਼ਿੰਮੇਵਾਰੀ ਕੋਈ ਨਿਭਾਉਣ ਨੂੰ ਤਿਆਰ ਨਹੀਂ।
ਹੂੰ।
ਫਿਰ ਅਸੰਖ ਸ਼ਬਦ ਆ ਜਾਂਦਾ, ਇੱਥੇ ਅਣਗਿਣਤ ਚੀਜ਼ਾਂ ਨੇ, ਉਹ ਵੀ ਤੁਹਾਨੂੰ ਦੱਸ ਦਿੱਤੀਆਂ। ਗਾਵਨ ਤੁਧ ਨੂੰ ਪੌਣ ਪਾਣੀ ਬੈਸੰਤਰ, ਇਹ ਪੌੜੀ ਵੀ ਆ ਗਈ। ਇਸੇ ਤਰ੍ਹਾਂ ਅੱਗੇ ਚੱਲਦੇ ਚੱਲਦੇ ਬਾਬਾ ਨਾਨਕ ਸਾਡਾ ਮਾਨਸਿਕ ਵਿਕਾਸ ਕਰਦਿਆਂ, ਸਾਨੂੰ ਉੱਚੇ ਦਰਜੇ ਦੀ ਸਿੱਖਿਆ ਦਿੰਦਿਆਂ ਇਸ ਅਵਸਥਾ 'ਚ ਪਹੁੰਚ ਗਏ ਕਿ ਲਓ ਭਾਈ, ਹੁਣ ਚਾਰ ਖੰਡ ਤਾਂ ਮੈਂ ਤੁਹਾਡੇ ਸਾਹਮਣੇ ਰੱਖ ਦਿੱਤੇ। ਤੇ ਜਿਵੇਂ ਪਹਿਲਾਂ ਆਉਂਦਾ ਧਰਮ ਖੰਡ ਕਾ ਇਹੋ ਧਰਮ, ਕੀ ਕਿ ਧਰਮ ਦੇ ਨਿਯਮਾਂ ਨੂੰ ਮੰਨ ਲਓ ਤੁਸੀਂ। ਤੇ ਫਿਰ ਗਿਆਨ ਖੰਡ ਕਾ ਆਖੋ ਕਰਮ, ਕੀ ਤੁਸੀਂ ਗਿਆਨ ਹਾਸਲ ਕਰ ਰਹੇ ਹੋ, ਕਿਹੜੇ ਧਰਮ ਦੀਆਂ ਗੱਲਾਂ ਕਰਦੇ ਹੋ?
ਹੂੰ।
ਜੇ।